ਅਗਲੀ ਪਾਵੇ ਕੱਪੜੇ ਤੇ ਪੇਕੇ ਨਿਕਲ ਜੇ, ਸਾਨੂੰ ਲੈਣੀਆਂ ਦੀਆਂ ਦੇਣੀਆਂ ਪੈ ਜਾਣੀਆਂ ਜੇ ਉਹਨੇ ਆਹ ਕੰਮ ਕਰਤਾ ਤੇ। ਹੁਣ ਨਾ ਜਿੰਨਾ ਵੀ ਮੁੱਦਾ ਵਾ ਨਾ, ਸਾਰਾ ਤੁਸੀਂ ਸੰਭਾਲਣਾ, ਮੈਨੂੰ ਨਹੀਂ ਪਤਾ ਕਿੱਦਾਂ ਸੰਭਾਲਣਾ ਤੁਸੀਂ।
ਤੈਨੂੰ ਮੇਰੇ ਤੇ ਯਕੀਨ ਨਹੀਂਗਾ? ਜੇ ਹੁਣ ਮੈਂ ਸੱਦਿਆ ਨਾ ਤਾਂ ਹੁਣ ਯਕੀਨ ਹੀ ਕਰ ਮੇਰੇ ਤੇ।
ਮਾਸੀ ਜੀ, ਮੈਂ ਤੇ ਉਹਨੂੰ ਕਿਹਾ ਸੀ ਕਿ ਮੈਂ ਤੇਰਾ ਪੂਰਾ ਸਾਥ ਦਊਂਗੀ, ਜਿਹੜੀ ਵੀ ਤੈਨੂੰ ਚੀਜ਼ ਦੀ ਲੋੜ ਆ ਨਾ, ਮੈਂ ਤੈਨੂੰ ਲਿਆ ਕੇ ਦਊਂਗੀ, ਤੂੰ ਮੈਨੂੰ ਦੱਸ।
ਮੈਂ ਤਾਂ ਕਹਿੰਨੀ ਆ ਵੀ ਇਦਾਂ ਤੁਹਾਡੇ ਦਾ ਨਾ ਯਕੀਨ ਰਵੇ ਉਹਨੂੰ।
ਹਾਂਜੀ।
ਸ਼ੱਕ ਨੂੰ ਮਾਸਾ ਹੋਵੇ ਨਾ ਵੀ ਸਾਰਾ ਟੱਬਰ ਜਿਹੜਾ ਨਾ ਮੇਰੇ ਵੱਲ ਹੀ ਆ।
ਹਾਂਜੀ ਹਾਂਜੀ, ਤੇ ਬਾਕੀ ਨਾ ਇੱਕ ਵਾਰੀ ਤੁਸੀਂ ਸਮਝਾ ਦਿਓ, ਤੁਹਾਡੀ ਗੱਲ ਜ਼ਿਆਦਾ ਮੰਨਦੀ ਆ।
ਬਾਕੀ ਨਾ ਜਿੱਥੇ ਤੱਕ ਮੈਨੂੰ ਰਮਨ ਦਾ ਪਤਾ ਨਾ, ਉਹ ਮੇਰੀ ਭੈਣ ਆ। ਜਿੱਦਾਂ ਕਿਤੇ ਪੈਸੇ ਮਿਲ ਗਏ ਨਾ, ਉਹਨੇ ਇਹਨੂੰ ਘਰੋਂ ਕੱਢ ਦੇਣਾ ਬਾਹਰ।
ਤੇ ਮਾਸੀ ਜੀ, ਤੁਹਾਨੂੰ ਸੱਦਿਆ ਸੀ ਕਿ ਤੁਸੀਂ ਗੱਲ ਕਰ ਲਓਗੇ ਇਹਦੇ ਨਾਲ, ਤੁਹਾਡੇ ਤੋਂ ਥੋੜਾ ਜਿਹਾ ਡਰਦੀ ਆ। ਤੇ ਬਾਕੀ ਇਹਦਾ ਭਰਾ ਬੜਾ ਚਲਾਕ ਵਾ।
ਹੂੰ ਹੂੰ।
ਉਦੋਂ ਵੇਖਿਆ ਨਾ, ਚੁੱਪ ਕੀਤੇ ਹੀ ਆ ਗਏ, ਦੱਸਿਆ ਵੀ ਨਹੀਂ ਕੁਝ ਵੀ।
ਜਦੋਂ ਮੇਰੇ ਲਾਗੇ ਆ ਜਾਂਦੇ ਆ, ਉਦੋਂ ਮੈਨੂੰ ਸਮਝਾਉਣਾ ਸ਼ੁਰੂ ਕਰ ਦਿੰਦੇ ਆ। ਕੋਈ ਗੱਲ ਨਹੀਂ ਦੀਦੀ, ਹੁਣ ਮੈਨੂੰ ਤੁਹਾਡਾ ਸਾਰਿਆਂ ਦਾ ਪਤਾ ਲੱਗ ਗਿਆ ਵਾ। ਮੈਨੂੰ ਇਹ ਵੀ ਪਤਾ ਲੱਗ ਗਿਆ ਵਾ ਮੰਮੀ ਕਿੱਥੋਂ ਬੋਲਦੇ ਆ ਤੇ ਕੀ ਚਾਹੁੰਦੇ ਆ। ਹੁਣ ਨਾ ਜਦੋਂ ਵੀ ਮੈਨੂੰ ਮੌਕਾ ਮਿਲਿਆ ਨਾ, ਫੋਨ ਮੇਰੇ ਹੱਥ ਆ ਲੈਣ ਦਿਓ, ਮੈਂ ਵੀਰ ਜੀ ਨੂੰ ਫੋਨ ਕਰ ਹੀ ਦੇਣਾ ਵਾ। ਪਰ ਮੈਂ ਹੁਣ ਉਹ ਗਲਤੀ ਨਹੀਂ ਕਰਨੀ ਜਿਹੜੀ ਪਹਿਲਾਂ ਕੀਤੀ ਸੀ।